ਸੰਗਤ ਜੀ, ਆਹ ਬੰਦਾ ਹੈਗਾ, ਆਹ ਉਹਨਾਂ ਦੇ ਪਿਓ ਬੈਠੇ ਆ, ਫਾਦਰ ਸਾਹਿਬ ਬੈਠੇ ਹੋਏ ਹੈਗੇ ਆ। ਵੀ ਦੱਸੋ ਆਹ ਬਜ਼ੁਰਗ ਨੂੰ ਕਿੱਦਾਂ ਰੋਡ ਦੇ ਉੱਤੇ ਧੱਕੇ ਖਾਂਦਾ ਫਿਰਦਾ।
ਹਾਂਜੀ।
ਤੇ ਧੱਕੇ ਖਾਂਦਾ ਫਿਰਦਾ ਰੋਡਾਂ ਦੇ ਉੱਤੇ, ਕਿਰਾਏ ਤੇ ਕਮਰਾ ਲਿਆ ਹੋਇਆ। ਵੀ ਦੱਸ ਵੀ ਕਿੰਨਾ ਸੋਹਣਾ ਸਰਦਾਰ ਬੰਦਾ ਹੈਗਾ, ਵੀ ਗੁਰਸਿੱਖ ਬੰਦਾ ਲੱਗਦਾ ਮੈਨੂੰ ਤਾਂ, ਵੀ ਗੁਰਸਿੱਖ ਨਹੀਂ ਹੈਗਾ, ਵੈਸੇ ਤਾਂ ਲੱਗਦਾ ਗੁਰਸਿੱਖ ਹੀ ਆ।
ਨਾ ਨਾ, ਗੰਦਾ ਬੰਦਾ ਗੰਦਾ।
ਵੀ ਕਿੰਨੀ ਸੋਹਣਾ ਦਿਹਾੜਾ ਰੱਖਿਆ, ਪੱਗ ਬੰਨੀ ਆ। ਵੀ ਇਦਾਂ ਦੇ ਬੰਦੇ ਵੀ ਹੈਗੇ ਆ ਜਿਹੜੇ ਕਿ ਆਪਣੇ ਪਿਓ ਨੂੰ ਰੋਡਾਂ ਦੇ ਉੱਤੇ ਧੱਕੇ ਖਵਾਉਂਦੇ ਹੈਗੇ ਆ। ਵੀ ਇੰਨਾ ਬੁਰਾ ਹਾਲ ਹੈ। ਵੀ ਮੈਂ ਇਹੀ ਕਹਿਣਾ ਚਾਹੁੰਦਾ ਸੰਗਤਾਂ ਨੂੰ, ਜਿਹੜੇ ਬਜ਼ੁਰਗ ਹੈਗੇ ਆ, ਵੀ ਅੱਜ ਕੱਲ੍ਹ ਇਦਾਂ ਦੇ ਜਿੱਦਾਂ ਦੇ ਪੁੱਤ ਹੈਗੇ ਆ, ਪੁੱਤ ਤੇ ਕਪੁੱਤ ਹੋ ਜਾਂਦੇ ਆ। ਇੱਥੋਂ ਪਤਾ ਲੱਗ ਜਾਂਦਾ, ਇਹ ਮੂੰਹ ਤੇ ਨਹੀਂ ਲਿਖਿਆ ਹੁੰਦਾ ਵੀ ਇਹ ਮੇਰਾ ਪੁੱਤ ਤੇ ਕਪੁੱਤ ਆ, ਇਹ ਕਪੁੱਤ ਹੋ ਜਾਂਦੇ ਜਦੋਂ ਬੱਚਿਆਂ ਨੂੰ ਮਾਂ ਪਿਓ ਨੂੰ ਬਾਹਰ ਕੱਢ ਦਿੰਦੇ ਆ, ਰੋਡਾਂ ਦੇ ਉੱਤੇ ਧੱਕੇ ਖਵਾ ਦਿੰਦੇ ਹੈਗੇ ਆ।
ਇਹ ਫਿਰ ਗੱਲ ਖਤਮ ਹੈ। ਫਿਰ ਮੇਰੇ ਕੋਲ ਵਾਰ-ਵਾਰ ਫੋਨ ਕਾਹਤੇ ਕਰਦਾ ਹੈ?
ਤੇ ਵਾਰ ਵਾਰ ਅਸੀਂ ਤਾਂ ਪੁੱਛਣਾ, ਸਾਡੇ ਕੋਲੇ ਆਇਆ, ਤੁਹਾਡਾ ਪਿਓ ਫਿਰਦਾ ਰੋਡਾਂ ਤੇ ਧੱਕਾ ਖਾਂਦਾ ਫਿਰਦਾ ਵਿਚਾਰਾ ਪੁੱਤ।
ਨਹੀਂ, ਮੇਰੇ ਕੋਲ ਤੇਰੇ ਬਾਰੇ ਆਏ ਨੇ, ਮੇਰੇ ਕੋਲ ਤੇਰਾ ਪਿਓ ਬੈਠਾ ਹੈ, ਮੇਰੇ ਕੋਲ ਤੇਰਾ ਪਿਓ ਬੈਠਾ ਹੈ।
ਮੈਂ ਤਾਂ ਤੈਨੂੰ ਇਹੀ ਬੱਚੇ ਕਹਿ ਰਿਹਾ ਹੈਂ, ਮੇਰਾ ਪਿਓ ਹੀ ਆ। ਮੇਰੇ ਜਿੰਨੇ ਵੀ ਪੰਜਾਬ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਬੱਚੇ ਜਿਹੜੇ ਬਜ਼ੁਰਗ ਆ, ਉਹ ਮੇਰੇ ਪਿਓ ਨੇ। ਜਿੰਨੇ ਆ।
ਹਾਂ,
ਤੂੰ ਕਿਹੜੀ ਪਾਰਟੀ ਤੋਂ, ਮੈਨੂੰ ਇਹ ਦੱਸ ਪਹਿਲਾਂ ਮੇਰਾ ਵੀਰ।
ਤੈਂ ਮੇਰੇ ਤੋਂ ਕੀ ਲੈਣਾ ਹੈ?
ਤਾਂ ਦੱਸ ਦੇ ਯਾਰ, ਮੇਰਾ ਪੁੱਤ ਨਹੀਂ ਫਿਰ?
ਤੈਨੂੰ ਮੈਂ ਤੇ ਪੁੱਛੀ ਆ, ਮੈਂ ਤੈਨੂੰ ਦੱਸਤੀ ਗੱਲ ਖਤਮ ਹੈ।
ਮੇਰਾ ਬੱਚਾ ਨਹੀਂ, ਦੱਸ ਦੇ ਪਾਰਟੀ ਕਿਹੜੀ ਆ? ਕਾਂਗਰਸ ਚੋਂ ਆ, ਅਕਾਲੀ ਚੋਂ ਆ, ਬੀਜੇਪੀ ਚੋਂ ਆ, ਕਿਹੜੀ ਚੋਂ ਆ?
ਨਹੀਂ, ਮੈਂ ਕਿਸ ਪਾਰਟੀ ਦਾ ਕਰਾਂ? ਮੈਂ ਕਿਸੇ ਪਾਰਟੀ ਦਾ ਨਹੀਂ, ਮੈਂ ਗੁਰੂ ਦੀ ਪਾਰਟੀ ਦਾ।
ਹੈਂ, ਗੁਰੂ ਤਾਂ ਮਹਾਰਾਜ ਇਹ ਤਾਂ ਕਰਦੇ ਨਹੀਂ, ਆਪਣੇ ਪਿਓ ਨੂੰ ਘਰੋਂ ਬਾਹਰ ਕੱਢ ਦੋ, ਧੱਕੇ ਖਵਾ ਦੋ। ਪਿਓ ਨੇ ਤਾਂ ਕਿਹਾ ਹੀ ਨਹੀਂ ਕਦੇ, ਗੁਰੂ ਮਹਾਰਾਜ ਨੇ ਤਾਂ ਕਹਿੰਦੇ ਨਹੀਂ ਇਹ।
ਅੱਛਾ ਅੱਛਾ, ਹਾਂ ਦੁਬਾਰਾ ਮੈਨੂੰ ਕਾਲ, ਹਾਂ ਦੁਬਾਰਾ ਮੈਨੂੰ ਕਾਲ ਕਰ।
ਹਾਂ, ਮੈਂ ਤਾਂ ਫੋਨ ਨਹੀਂ ਕਰਦਾਗਾ ਹੁਣ, ਅਗਲੀ ਕਾਰਵਾਈ ਅਸੀਂ ਕਰਾਂਗੇ। ਹੁਣ ਦੁਬਾਰਾ ਤੂੰ ਮੈਨੂੰ ਫੋਨ ਕਰੇਗਾ, ਮੈਂ ਨਹੀਂ ਕਰਦਾ ਹੁਣ।
ਉਹ ਤੂੰ ਜਾ ਯਾਰ, ਤੇਰੇ ਵਰਗੇ 36 ਫਿਰਦੇ ਨੇ ਇੱਥੇ ਮੇਰੇ ਕੋਲ, 400 ਬੰਦਾ ਜੋ ਹੁਣ ਛੁੱਟ ਕੇ ਗਏ ਨੇ।
ਮੇਰੇ ਵਰਗੇ ਦਾ। ਅੱਛਾ, ਇਹਦਾ ਮਤਲਬ ਤੂੰ ਗੁੰਡਾ ਆ, ਕਿਸੇ ਪਾਰਟੀ ਦਾ ਗੁੰਡਾ ਆ, ਤੂੰ ਬਦਮਾਸ਼ ਹੈ, ਚੋਟੀ ਦਾ ਬਦਮਾਸ਼ ਹੈ, ਜਿਹੜਾ ਆਪਣੇ ਪਿਓ ਨੂੰ ਤੂੰ ਇਸ ਹਾਲ ਕਰ ਦੇ।
ਨਾ ਤੁਸੀਂ
ਨਹੀਂ ਨਹੀਂ ਨਹੀਂ, ਮੈਂ ਤੁਹਾਡੀ ਗੱਲ ਕਰ ਰਿਹਾ। ਤੂੰ ਕਹਿ ਰਿਹਾ ਵੀ ਮੈਂ ਕੁੱਟ ਕੇ, ਪੁੱਤ ਜੀ, ਬੇਟਾ ਜੀ, ਤੂੰ ਕਹਿ ਰਿਹਾ ਮੈਂ ਕੁੱਟ ਕੇ ਕਹੀ ਭੇਜੇ, ਇਹਦਾ ਮਤਲਬ ਸਰਕਾਰ 'ਚ ਤੇਰੀ ਪੂਰੀ ਠੋਕਾ।
ਠੇਕਾ ਲਿਆ ਵਾ ਲੋਕਾਂ ਦੇ ਘਰਾਂ 'ਚ ਪੰਗੇ ਪੈਣ ਦਾ।
ਕੱਟ ਗਿਆ। ਸੰਗਤ ਜੀ, ਇਹਨੇ 5 ਕਰੋੜ ਰੁਪਏ ਦੀ ਗੱਲ ਕੀਤੀ, ਕਹਿੰਦਾ ਮੈਂ 5 ਕਰੋੜ ਰੁਪਇਆ ਆਪਣੇ ਪਿਓ ਨੂੰ।
ਹੈਲੋ,
ਹੈਲੋ, ਹਾਂਜੀ ਵਾਹਿਗੁਰੂ ਜੀ। ਮੈਂ ਵਾਹਿਗੁਰੂ ਜੀ ਗੱਲ ਤਾਂ ਕਰ ਲਓ ਗੁਰੂ ਪਿਆਰਿਓ, ਵਾਹਿਗੁਰੂ ਜੀ।
ਉਹ ਮੈਂ ਨਹੀਂ ਗੱਲ ਕਰਨੀ ਭਾਈ ਸਾਹਿਬ, ਮੇਰੇ ਕੋਲ ਮੇਰੀ ਆਪ ਦੀ ਜਥੇਬੰਦੀ ਆ, ਸਮਝੇ ਗੱਲ, ਮੇਰੀ ਆਪ ਦੀ ਜਥੇਬੰਦੀ ਆ।
ਸੰਗਤ ਜੀ ਪਿਆਰਿਓ, ਦੋ ਬਚਨ ਤਾਂ ਕਰੋ। ਜੈ ਬੰਦੀ ਆ ਪਿਆਰਿਓ, ਗੱਲ ਤਾਂ ਸੁਣੋ।
ਮੈਨੂੰ ਇਹ ਧਮਕੀਆਂ।
ਅਸਲ ਇਹਨੇ ਸਾਰਾ ਕੁਛ ਨਹੀਂ ਛੱਡਿਆ ਸਾਡੇ ਕੋਲ, ਸਭ ਕੁਛ ਵੇਚ ਲਿਆ। ਝੂਠ ਬੋਲਦਾ ਪੂਰਾ ਰੱਜ ਕੇ, ਜਿੰਨਾ ਬੋਲ ਸਕਦਾ ਬਈ। ਹੁਣ ਅੱਛਾ ਇੱਕ ਗੱਲ ਆ ਵੀ ਹੈ ਵੀ ਕੁਛ ਨਹੀਂ, ਅਸੀਂ ਤਾਂ ਡਰਦੇ ਆਂ ਵੀ ਕਾਹਨੂੰ ਐਵੇਂ ਚਿੱਕੜ 'ਚ ਪੈਣਾ ਹੈ, ਚਿੱਕੜ 'ਚ ਪੈਣਾ ਇਹ। ਜੇ ਅੱਜ ਅਸੀਂ ਇਹਨਾਂ ਕੰਮਾਂ 'ਚ ਪਈਏ, ਚਿੱਕੜ 'ਚ ਜਾਣਾ ਹੈ। ਗੱਲ ਤਾਂ ਕੁਛ ਨਹੀਂ ਹੈ ਵੀ। ਹੁਣ ਮਸਲਾ ਇਹ ਆ ਵੀ ਉਹ ਬੰਦੇ ਨੂੰ ਤਾਂ ਇਹ ਆ ਵੀ ਮੇਰੇ ਕੋਲ ਬਹੁਤ ਕੁਛ ਹੈ, ਅੱਗੇ ਸਮਝ। ਹੁਣ ਸਾਡਾ ਜ਼ਮੀਨ ਦਾ ਕਰਿਆ ਵਾ, ਚਲੋ ਮਹਾਰਾਜ ਕਰੂਗਾ ਕੁਛ ਘਰ ਦਾ, ਸਾਨੂੰ ਘਰ ਦਵਾਇਆ ਜਾਵੇ, ਸਾਨੂੰ ਘਰ 'ਚ ਵਾੜਿਆ ਜਾਵੇ, ਉਹਨੂੰ ਕੱਢਿਆ ਜਾਵੇ। ਅਸੀਂ ਤਾਂ ਕਾਨੂੰਨ ਦੇ ਕੁੱਟੇ ਪਏ ਆ ਜਮੇ ਹੀ, ਕੋਈ ਕਾਨੂੰਨ ਨਹੀਂ ਹੈ, ਸਭ ਝੂਠ ਹੈ, ਸਭ ਉੱਥੇ ਅੰਨੀ ਪੀਂਦੀ ਹੈ, ਕੁੱਤੇ ਚੱਟਦੇ ਨੇ।
ਜੀ। ਹੂੰ। ਤੇ ਭਗਵੰਤ ਮਾਨ ਸਰਕਾਰ ਨੂੰ ਕੀ ਅਪੀਲ ਕਰਨੀ ਚਾਹੋਗੇ?
ਮੈਂ ਕਹਿੰਦਾ ਭਗਵੰਤ ਮਾਨ ਨੇ ਸਾਨੂੰ ਸੁਣਿਆ ਹੀ ਨਹੀਂ।
ਹੂੰ।
ਹਾਂ,
ਤੇ ਜਿਹੜੇ ਵੀਡੀਓ ਦੇਖ ਰਹੇ ਭਗਵੰਤ ਮਾਨ ਜੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਸੁਣਵਾਈ ਹੋਵੇ ਤਾਂ?
ਨਹੀਂ ਉਹਨਾਂ ਨੂੰ ਇਹੀ ਹੈ ਵੀ ਸਾਡੀ ਸੁਣਵਾਈ ਕਰੀ ਜਾਵੇ, ਸਾਨੂੰ ਤਾਂ ਕੋਈ ਪੁੱਛਦਾ ਹੀ ਨਹੀਂ ਇੱਥੇ।
ਹੂੰ।
ਹੂੰ।
ਉੱਥੇ ਬਹੁਤ ਕੈਨੇਡਾ 'ਚ ਗੱਲਾਂ ਹੋ ਰਹੀਆਂ, ਅਸੀਂ ਤਾਂ ਜੀ NRI ਵਾਸਤੇ ਬਹੁਤ ਕੁਛ ਕਰਿਆ ਸੀ, ਆਹ ਕਰਿਆ ਫਲਾਣਾ, ਇੱਕ ਕੱਖ ਨਹੀਂ ਕਰਿਆ ਸਾਡੇ ਵਾਸਤੇ ਇਹਨਾਂ ਨੇ।
ਓਕੇ ਜੀ, ਠੀਕ ਹੈ ਸਰ। ਕਿਹੜੀ ਗੱਲ ਤੁਸੀਂ ਆਏ ਜੀ?
ਮੇਰਾ ਨਾਮ ਗੁਰਚਰਨ ਸਿੰਘ ਹੈ ਜੀ, ਮੈਂ ਕੈਨੇਡਾ ਰਹਿੰਦਾ। ਮੈਂ ਇੱਥੇ ਆਇਆ ਵਾ ਸੀ ਮੇਰੇ ਪੁੱਤ ਨੂੰ ਸਤਵੰਤ ਸਿੰਘ ਨੂੰ। ਮੈਂ ਗਿਆ ਕੈਨੇਡਾ ਨੂੰ ਦੁਬਾਰੇ ਮੁੜ ਕੇ, ਮੇਰੇ ਪੁੱਤ ਨੂੰ ਇਹਨਾਂ ਨੇ ਤੀਜੀ ਮੰਜ਼ਿਲ ਤੋਂ ਕੁੱਟ ਕੇ ਲਾਹ ਕੇ ਨਹਿਰ 'ਚ ਸਿੱਟਣ ਚੱਲੇ ਸੀ।
ਕਿਹਨਾਂ ਨੇ?
ਇਹ ਇੱਕ ਤਾਂ ਮੇਰਾ ਪੋਤਾ ਤਾ, 6 ਬੰਦੇ ਹੋਰ ਉਹਦੇ ਬੁਲਾਏ ਵੇ ਤੇ ਬਾਹਰਲੇ, ਸਾਡੇ ਘਰੋਂ ਚੱਕ ਕੇ ਮੇਰੇ ਮੁੰਡੇ ਨੂੰ, ਘਰ ਤਾਂ ਸਾਡਾ ਹੀ ਆ ਉਹ, ਘਰੋਂ ਚੱਕ ਕੇ ਸਾਨੂੰ ਉਹ ਮੁੰਡੇ ਨੂੰ ਨਹਿਰ 'ਚ ਲੈ ਗਏ ਤੇ ਵੀ ਨਹਿਰ ਸਿੱਟ ਕੇ ਆਉਣਾ।
ਪੋਤਾ। ਜੀ। ਹੂੰ।
ਉਹ ਤਾਂ ਇੱਕ ਵਿੱਚੋਂ ਮੁੰਡਾ ਘੁਮਾਰਾਂ ਦਾ ਤਾਂ ਵਿਚਾਰਾ, ਉਹਨੇ ਇਹ ਕਿਹਾ ਵੀ ਆਪਾਂ ਸਾਰੇ ਮਰ ਜਾਂਗੇ, ਆਪਾਂ ਸਾਰੇ ਫਸ ਜਾਂਗੇ, ਆਪਾਂ ਨਾ ਇਹ ਕੰਮ ਕਰੀਏ।
ਹੂੰ।
ਫਿਰ ਸਾਹਲ ਹੋਟਲ ਦੇ ਕੋਲ ਉਹਨੂੰ ਲਾ ਗਏ। ਫਿਰ ਉਹ ਦੂਈ ਸਵੇਰ ਆਪਣੇ ਕਿਸੇ ਦੋਸਤ ਨੂੰ ਉਹਦੇ ਫੋਨ ਖੋਹ ਲਏ, ਉਹਦਾ ਪਾਸਪੋਰਟ ਵੀ ਖੋਹ ਲਿਆ। ਫਿਰ ਉਹ ਗਏ ਆਪਣੇ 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 ਦੋਸਤ ਨੂੰ ਇੱਕ ਭਈਏ ਤੋਂ ਫੋਨ ਲੈ ਕੇ ਫੋਨ ਕਰਿਆ, ਉਹ ਗੱਡੀ ਲੈ ਕੇ ਆਏ, ਉਹ ਰਾਤ ਨੂੰ ਉਹ ਰੱਖਿਆ ਉਹਨਾਂ ਨੇ। ਫਿਰ ਸਵੇਰੇ ਹਸਪਤਾਲ 'ਚ ਦਾਖਲ ਕਰਵਾਇਆ।
ਇੱਕ ਸਾਈਡ ਤੋਂ ਨੱਪਿਓ ਜੀ। ਹਾਂਜੀ।
ਦਾਖਲ ਕਰਵਾਇਆ ਵੀ ਇਸ ਚੀਜ਼ ਦੀ ਮੈਨੂੰ ਜਦੋਂ ਕੈਨੇਡਾ ਖਬਰ ਲੱਗੀ, ਮੈਂ ਉੱਥੇ ਵੀ ਦੁਖੀ ਹੋਇਆ। ਜੋ ਵੀ ਹੋਇਆ ਮੇਰੇ ਨਾਲ ਮੈਨੂੰ ਪਤਾ ਵੀ ਜਿਵੇਂ ਮੈਂ ਉੱਥੇ ਟਾਈਮ ਨਿਕਲਿਆ ਮੇਰਾ, ਜਿਹੜੇ ਮੈਂ 10 5-7 ਦਿਨ ਟਿਕਟ ਨਹੀਂ ਲਿੱਤਾ। ਫਿਰ ਉੱਥੇ ਤੇ ਜਦੋਂ ਮੈਂ ਆਇਆ, ਇੱਥੇ ਆਉਣ ਸਾਰ ਕਹਿੰਦਾ ਮੈਂ ਮਾਰ ਦੇਣਾ ਵੀ ਇੱਕ ਤਾਂ ਮੈਂ ਕੁੱਟ ਕੇ ਚਾਲੂ ਕਰ ਲਿਆ ਮੁੰਡਾ, ਤਾਂ ਹੁਣ ਮੈਂ ਆਪਣੇ ਬਾਪ ਨੂੰ ਵੱਢੂੰਗਾ, ਉਹਨੂੰ ਮੈਂ ਮਾਰੂੰਗਾ।
ਅੱਛਾ ਜੀ।
ਇਹ ਮੇਰੇ ਨਾਲ ਹੋਇਆ।
ਹੂੰ।
ਮੈਂ ਉੱਦਣ ਦਾ ਘਰ ਨਹੀਂ ਗਿਆ, ਘਰ ਮੈਨੂੰ ਕੱਢਤਾ ਘਰ ਦੇ ਵਿੱਚੋਂ, ਮੁੰਡੇ ਨੂੰ ਤਾਂ ਦਿਲ ਖਿੱਚ ਕੇ ਕੱਢਤਾ ਬਾਹਰ ਅਤੇ ਮੈਨੂੰ ਵੀ ਕੱਢਤਾ ਘਰ ਤੋਂ ਬਾਹਰ।
ਅੱਛਾ ਜੀ।
ਅਤੇ ਬਸ ਹੁਣ ਅਸੀਂ ਜਿੰਨੇ ਵੀ NRI ਕੋਲ ਅਸੀਂ ਗਏ ਹੈ, ਆਪਣੇ ਇੱਥੇ ਜਾ ਕੇ ਕੋਰਟ 'ਚ ਅਸੀਂ ਕਰਿਆ ਚੰਡੀਗੜ੍ਹ, ਇੱਥੇ ਸਿਵਲ 'ਚ ਕਰਿਆ, ਕੋਈ ਸਾਡੀ ਸੁਣਵਾਈ ਨਹੀਂ ਹੋਈ, ਥਾਣੇ 'ਚ ਨਹੀਂ ਸੁਣਵਾਈ ਹੋਈ, ਕੁਛ ਨਹੀਂ ਹੋਇਆ।
ਕਾਰਨ ਕੀ ਸਮਝਦੇ ਹੋ, ਸੁਣਵਾਈ ਕਿਉਂ ਨਹੀਂ ਹੋ ਰਹੀ?
ਕਾਰਨ ਇਹੀ ਹੈ ਵੀ ਉਹ ਬੰਦਾ ਸਿਆਸੀ ਹੈ, ਉਹ ਬੰਦਾ ਸਾਡੇ ਪੈਰ ਨਹੀਂ ਲੱਗਣ ਦਿੰਦਾ।
ਸਿਆਸੀ ਕੌਣ, ਪੋਤਰਾ?
ਪੋਤਰਾ ਨਹੀਂ, ਪੁੱਤ ਮੇਰਾ, ਪੋਤਰੇ ਦਾ ਬਾਪ।
ਅੱਛਾ ਜੀ। ਅੱਛਾ ਜੀ।
ਹਾਂ, ਉਹ ਸਿਆਸੀ ਹੈ, ਉਹ ਸਾਡੇ ਪੈਰ ਨਹੀਂ ਲੱਗਣ ਦਿੰਦਾ ਅਤੇ ਸਾਨੂੰ ਮਾਰਨ ਨੂੰ ਫਿਰਦਾ। ਹੁਣ ਸਾਡੀ ਸੁਣਵਾਈ ਨਹੀਂ ਕੋਈ ਕਰਦਾ, ਨਾ ਥਾਣੇ ਵਾਲੇ, ਨਾ ਕੋਈ, ਨਾ NRI ਨੇ ਕਰੀ ਹੈ, ਨਾ ਸਾਡੀ ਕਿਸੇ ਨੇ ਸੁਣਵਾਈ।
ਹੂੰ। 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 ਹੁਣ ਮੰਗ ਕੀ ਹੈ ਜੀ ਜੇ ਤੁਸੀਂ?
ਮੰਗ ਸਾਡੀ ਇਹ ਹੈ ਵੀ ਸਾਨੂੰ ਸਾਡੀ ਸੁਣਵਾਈ ਹੋਵੇ, ਸਾਨੂੰ ਸਾਡੀ ਸੁਰੱਖਿਆ ਹੋਵੇ। ਹੁਣ ਅਸੀਂ ਤਾਂ ਲੁੱਕ ਕੇ ਰਹਿ ਰਹੇ ਹਾਂ, ਸਾਡੀ ਸੁਰੱਖਿਆ ਹੋਵੇ।
ਤਾਂ ਲੱਗਦਾ ਜਾਨ ਨੂੰ ਵੀ ਖਤਰਾ ਹੈ ਤੁਹਾਡੀ?
ਹਾਂਜੀ ਹਾਂ, ਬਿਲਕੁਲ, ਸਾਨੂੰ ਤਾਂ 100% ਖਤਰਾ ਹੈ ਇਸ ਘੜੀ।
ਹੂੰ।
ਤੇ ਹੁਣ ਸਾਡਾ ਘਰ ਦਵਾਇਆ ਜਾਵੇ।
ਜੀ।
ਹਾਂ, ਘਰ ਦੇ ਤਾਂ ਅਸੀਂ ਹੱਕ ਮੈਂ ਹੱਕ ਮਾਲਕ।
ਤੁਹਾਡੇ ਨਾਲ ਨਾਲ ਕੋਈ ਕਿਹਨੂੰ ਕਿਹਨੂੰ ਖਤਰਾ ਜੀ?
ਹਾਂਜੀ।
ਤੁਹਾਡੇ ਨਾਲ ਨਾਲ ਕਿਹਨੂੰ ਹੋਰ ਕਿਹਨੂੰ ਖਤਰਾ ਹੈ?
ਮੇਰੇ ਮੁੰਡੇ ਨੂੰ।
ਹੂੰ।
ਹਾਂ, ਉਹਨੂੰ।
ਤੁਹਾਡੇ ਕਿੰਨੇ ਬੇਟੇ ਟੋਟਲ?
ਦੋਏ ਨੇ।
ਦੋ ਬੇਟੇ ਨੇ?
ਹਾਂ।
ਇੱਕ ਨਾਲ ਹੈ ਤੇ ਇੱਕ ਜਿਹੜਾ?
ਹਾਂ, ਇੱਕ ਜਿਹੜਾ ਕਰ ਰਿਹਾ।
ਹੂੰ।
ਜਾਣੀ ਮਤਲਬ ਕਹਿਣ ਦਾ ਇਹ ਹੈ ਵੀ ਇਹਨੇ ਬੰਦੇ ਨੇ ਮੇਰੀ ਜ਼ਮੀਨ ਵੇਚ ਲਈ ਯੂਪੀ ਵਾਲੀ 13 ਕਿੱਲੇ, 13 ਕਿੱਲੇ ਵੇਚ ਕੇ ਫਿਰ ਇੱਥੇ ਦੀ ਆਬਾਦੀ ਵੇਚ ਲਈ ਆ ਤਿੰਨ, ਫਿਰ ਸ਼ਾਮਲਾਟ ਵੇਚ ਲਈ। ਮੈਂ ਇਹਨੂੰ 1.5 ਲੱਖ ਡਾਲਰ ਭੇਜ ਚੁੱਕਿਆ, ਇਹ ਉਹ ਮੇਰਾ ਨਹੀਂ ਮੋੜਦਾ, ਇਹ ਲੋਕਾਂ ਦੇ ਵੀ ਨਹੀਂ ਮੋੜਦਾ ਹੈ। ਕਈ ਦਾ ਕਰੋੜ ਕਰੋੜ ਰੁਪਈਆ ਲਿਆ ਵਾ, ਉਹਨੂੰ ਵੀ ਨਹੀਂ ਮੋੜਦਾ ਇਹ।
ਅੱਛਾ ਜੀ।
ਇਹ ਬੰਦਾ ਇਹੋ ਜਿਹਾ ਹੋ ਗਿਆ।